ਸਾਹਿਬ ਕਹਿਣ ਲੱਗੇ, ਸਿੱਖਾ, ਤੇਰਾ ਘਰ ਮੋਤੀਆਂ ਦਾ ਬਣ ਜਾਏ, ਕੀਮਤੀ ਰਤਨਾਂ ਨਾਲ ਜੜਿਆ ਹੋਵੇ, ਕਸਤੂਰੀ ਦੀ ਮਹਿਕ ਆਉਂਦੀ ਹੋਵੇ, ਚੰਦਨ ਦਾ ਲੇਪ ਹੋਇਆ ਹੋਵੇ, ਔਰ ਬਹੁਤ ਤੇਰੇ ਕੋਲ ਸੁੰਦਰ ਪਲੰਗ ਆਦਿਕ ਮਹੱਲ ਬਹੁਤ ਸੁੰਦਰ ਹੋਵੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਇੱਕ ਗੱਲ ਚੇਤਾ ਰੱਖੀਂ, ਜੇ ਤੇ ਉਸ ਘਰ ਵਿੱਚ ਮੋਤੀਆਂ ਦਾ ਬਣਿਆ ਮਹੱਲ, ਰਤਨਾਂ ਨਾਲ ਜੜਿਆ, ਕਸਤੂਰੀ ਦੀ ਚੰਦਨ ਦੀ ਮਹਿਕ ਆਉਂਦੀ ਹੈ, ਇਹੋ ਜਿਹੇ ਘਰ ਵਿੱਚ ਜੇ ਤੇ ਕਦਮ ਰੱਖਦਿਆਂ ਤੈਨੂੰ ਪਰਮਾਤਮਾ ਚੇਤੇ ਆਉਂਦਾ, ਤੇਰਾ ਘਰ ਵੀ ਪ੍ਰਵਾਨ ਹੈ। ਪਰ ਜੇ ਇਹੋ ਜਿਹੇ ਘਰ ਵਿੱਚ ਕਦਮ ਰੱਖਦਿਆਂ ਤੈਨੂੰ ਪਰਮਾਤਮਾ ਭੁੱਲਦਾ ਹੈ, ਰੱਬ ਚੇਤੇ ਨਹੀਂ ਆਉਂਦਾ, ਬਲਕਿ ਵਿਕਾਰੀ ਬਿਰਤੀ ਚੇਤੇ ਆਉਂਦੀ ਹੈ, ਰੱਬ ਦੀ ਬਜਾਏ ਖੁਦਾ ਦੇ ਦਰ ਤੇ ਖੁਦ ਦੀ ਹਉਮੈ ਚੇਤੇ ਆਉਂਦੀ ਹੈ, ਸਤਿਗੁਰੂ ਕਹਿਣ ਲੱਗੇ, ਫਿਰ ਇਹੋ ਜਿਹਾ ਘਰ ਪ੍ਰਵਾਨ ਨਹੀਂ। ਫਿਰ ਹਜ਼ੂਰ ਨੇ ਕਈ ਥਾਵਾਂ ਤੇ ਬਚਨ ਕਹਿ ਦਿੱਤਾ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਫਿਰ ਤੇ ਉਹ ਛਪਰੀ ਵੀ ਚੰਗੀ ਹੈ ਜਿੱਥੇ ਰੱਬ ਚੇਤਾ ਆਉਂਦਾ ਹੈ। ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਹੁਣ ਸ਼ਬਦ ਵਰਤਿਆ, ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਵੇਖੀਂ ਕਦੇ ਇਹੋ ਜਿਹੇ ਘਰ ਵਿੱਚ ਪੈਰ ਪਾਉਂਦਿਆਂ ਤੈਨੂੰ ਪਰਮਾਤਮਾ ਵਾਹਿਗੁਰੂ ਨਾ ਭੁੱਲ ਜਾਏ। ਸੱਚ ਤੇ ਇਹ ਹੈ, ਮੈਂ ਬੇਨਤੀ ਕਰਾਂ, ਸਿੱਖ ਹੈ ਨਾ ਜਿਹੜਾ, ਰੱਬ ਨੂੰ ਬਹੁਤ ਰੂਪਾਂ ਵਿੱਚ ਚੇਤਾ ਕਰਦਾ ਹੈ। ਜਿਵੇਂ ਜਪਜੀ ਸਾਹਿਬ ਵਿੱਚ ਹੀ ਪੜ੍ਹਦੇ ਹੋ ਤੁਸੀਂ, ਗਾਵੈ ਕੋ ਦਾਤ ਜਾਣੈ ਨੀਸਾਨ। ਆਹ ਸਿੱਖ ਦੀ ਬਿਰਤੀ ਹੈ। ਹਰ ਦਾਤ ਦਾਤਾਰ ਦੀ ਨਿਸ਼ਾਨੀ ਜਾਣ ਕੇ ਸਿੱਖ ਉਸ ਮਾਲਕ ਨੂੰ ਚੇਤਾ ਰੱਖਦਾ ਹੈ। ਕਦੀ ਇਹ ਰੱਬ ਦੇ ਗੁਣ ਵੇਖਦਾ ਹੈ, ਗਾਵੈ ਕੋ ਗੁਣ ਵਡਿਆਈਆਂ ਚਾਰ। ਰੱਬ ਦਾ ਸੁਭਾਅ ਵੇਖਦਾ, ਦਿਆਲੂ ਸੁਭਾਅ ਦਾ ਮਾਲਕ ਹੈ, ਔਗੁਣ ਬਖਸ਼ਣ ਵਾਲਾ, ਗੁਣ ਭਰਦਾ, ਤਾਂ ਗੁਣ ਗਾਉਂਦਾ। ਹੁਣ ਇੱਥੇ ਬਚਨ ਇੱਕ ਆਖ ਕੇ ਤੇ ਸਾਹਿਬ ਨੇ ਫਿਰ ਅਗਲਾ ਬਚਨ ਆਖਿਆ ਹੈ। ਕਹਿਣ ਲੱਗੇ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ।
ਕਹਿਣ ਲੱਗੇ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਨਾ, ਨਾਮ ਤੋਂ ਬਿਨਾਂ ਉਹ ਵਿਕਾਰਾਂ ਵਿੱਚ ਦਿਨ ਰਾਤ ਤਪਦੇ ਹੈ। ਮੈਂ ਆਪਣੇ ਗੁਰੂ ਨੂੰ ਪੁੱਛ ਕੇ ਵੇਖਿਆ, ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਨਾਮ ਤੋਂ ਬਿਨਾਂ ਕਿਸੇ ਅੰਦਰ ਟਿਕਾਉ ਨਹੀਂ ਹੈ। ਹੁਣ ਸਾਹਿਬ ਨੇ ਦੂਜਾ ਬਚਨ ਆਖਿਆ। ਸਤਿਗੁਰੂ ਕਹਿਣ ਲੱਗੇ, ਜੇ ਤੇਰੇ ਲਈ ਧਰਤੀ ਹੀਰਿਆਂ ਲਾਲਾਂ ਦੀ ਜੜੀ ਜਾਏ, ਬਹੁਤ ਸੋਹਣਾ ਪਲੰਘ ਹੋਵੇ ਤੇਰੇ ਸੌਣ ਦੇ ਲਈ, ਔਰ ਤੇਰਾ ਪਰਿਵਾਰ ਬਹੁਤ ਸੁੰਦਰ ਹੋਵੇ, ਮੈਨੂੰ ਕੋਈ ਇਤਰਾਜ਼ ਨਹੀਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਧਰਤੀ ਹੀਰਿਆਂ ਨਾਲ ਜੜੀ ਹੋਵੇ, ਲਾਲਾਂ ਨਾਲ ਜੜੀ ਹੋਵੇ, ਤੇਰੇ ਲਈ ਸੌਣ ਦਾ ਪਲੰਘ ਬੜਾ ਕੀਮਤੀ ਹੋਵੇ, ਤੇਰਾ ਪਰਿਵਾਰ ਬੜਾ ਸੁੰਦਰ ਹੋਵੇ, ਕਈ ਤਰ੍ਹਾਂ ਦੀਆਂ ਤੂੰ ਆਪਣੇ ਪਰਿਵਾਰ ਵਿੱਚ ਖੁਸ਼ੀਆਂ ਮਨਾਏ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਇੱਕ ਗੱਲ ਚੇਤਾ ਰੱਖੀਂ, ਜੇ ਇਹ ਪਰਿਵਾਰ ਤੇ ਇਹ ਪਲੰਘ ਵੇਖ ਕੇ ਤੈਨੂੰ ਧਰਤੀ ਹੀਰਿਆਂ ਲਾਲਾਂ ਨਾਲ ਜੜੀ ਵੇਖ ਕੇ ਰੱਬ ਭੁੱਲਦਾ, ਫਿਰ ਇਹ ਕਿਸੇ ਕੰਮ ਨਹੀਂ ਹੈ। ਸ਼ਬਦ ਇਹ ਦੂਜਾ ਵਰਤਿਆ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਉ, ਮੋਹਨੀ ਮੁਖ ਮਣੀ ਸੋਹੈ, ਕਰੇ ਰੰਗ ਪਸਾਉ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਮੈਂ ਬੇਨਤੀ ਕਹਿ ਰਿਹਾ, ਧਰਮ ਕੀ ਹੈ? ਹਿਰਦੇ ਵਿੱਚ ਨਾਮ ਦ੍ਰਿੜ ਕਰ ਲੈਣਾ, ਨਾਮ ਕਦੀ ਵਿਸਰੇ ਨਾ। ਇੱਕ ਤੀਜਾ ਬਚਨ ਆਖਿਆ। ਸਾਹਿਬ ਕਹਿਣ ਲੱਗੇ, ਜੇ ਤੂੰ ਸਿੱਧ ਵੀ ਬਣ ਜਾਏ ਨਾ, ਔਰ ਬੰਦੇ ਤੇਰੇ ਕੋਲ ਦੁਨਿਆਵੀ ਰਿੱਧੀਆਂ ਸਿੱਧੀਆਂ ਤਾਕਤਾਂ ਆ ਜਾਣ, ਇੰਨੀ ਸਮਰੱਥਾ ਦਾ ਮਾਲਕ ਬਣ ਜਾਏ, ਜਿੱਥੇ ਮਰਜ਼ੀ ਗੁਪਤ ਹੋ ਜਾਏ, ਜਿੱਥੇ ਮਰਜ਼ੀ ਪ੍ਰਗਟ ਹੋ ਜਾਏ, ਮੈਨੂੰ ਕੋਈ ਇਸ ਗੱਲ ਦਾ ਇਤਰਾਜ਼ ਨਹੀਂ ਹੈ। ਪਰ ਸਾਹਿਬ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਹੋ ਜਿਹੀ ਕਰਾਮਾਤ ਵੇਖ ਕੇ, ਇਹੋ ਜਿਹੇ ਕੁਝ ਕਰਮ ਵੇਖ ਕੇ ਜੇ ਤੂੰ ਨਾਮ ਭੁਲਾ ਦਿੰਨਾ, ਹਿਰਦੇ ਵਿੱਚ ਨਾਮ ਨਹੀਂ ਦ੍ਰਿੜ ਕਰਦਾ, ਸਤਿਗੁਰੂ ਕਹਿਣ ਲੱਗੇ, ਫਿਰ ਇਹੋ ਜਿਹੀਆਂ ਕਰਾਮਾਤਾਂ ਰਿੱਧੀਆਂ ਸਿੱਧੀਆਂ ਕਿਸੇ ਕੰਮ ਨਹੀਂ ਹੈ। ਅੰਮ੍ਰਿਤ ਬਚਨ ਹੈ ਬਾਣੀ ਦਾ। ਸਿੱਧ ਹੋਵਾ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੈ ਭਾਉ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਇੱਕ ਚੌਥਾ ਬਚਨ ਆਖਿਆ।
ਸਤਿਗੁਰੂ ਕਹਿਣ ਲੱਗੇ, ਤੂੰ ਬਾਦਸ਼ਾਹ ਵੀ ਬਣ ਜਾਏ, ਫੌਜਾਂ ਤੇਰੇ ਕੋਲ ਹੋਣ, ਤਖਤ ਤੇਰੇ ਕੋਲ ਹੋਵੇ ਔਰ ਤੇਰੇ ਚਾਰ ਚੁਫੇਰੇ ਨੌਕਰ ਚਾਕਰ ਅਹਿਲਕਾਰ ਹੋਵਣ, ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਬਾਦਸ਼ਾਹ ਬਣ ਜਾ। ਪਰ ਜੇ ਇਹੋ ਜਿਹਾ ਰਾਜ ਭਾਗ ਵੇਖ ਕੇ ਬਾਦਸ਼ਾਹੀ ਦੇ ਅਹੰਕਾਰ ਵਿੱਚ ਤੈਨੂੰ ਪਰਮੇਸ਼ਵਰ ਦਾ ਨਾਮ ਭੁੱਲ ਜਾਏ, ਗੁਰੂ ਜੀ ਕਹਿਣ ਲੱਗੇ, ਇਹੋ ਜਿਹੀ ਬਾਦਸ਼ਾਹੀ ਕਿਸੇ ਕੰਮ ਦੀ ਨਹੀਂ ਹੈ। ਸੁਲਤਾਨ ਹੋਵਾਂ, ਮੇਲ ਲਸ਼ਕਰ ਤਖਤ ਰਾਖਾਂ ਪਾਉ। ਤੂੰ ਬਾਦਸ਼ਾਹ ਹੋਵੇਂ, ਤਖਤ ਤੇਰੇ ਕੋਲ ਹੋਵੇ, ਫੌਜਾਂ ਤੇਰੇ ਕੋਲ ਹੋਵਣ, ਸੁਲਤਾਨ ਹੋਵਾਂ, ਮੇਲ ਲਸ਼ਕਰ ਤਖਤ ਰਾਖਾ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਉ। ਤੇਰਾ ਹੁਕਮ ਚੱਲਦਾ ਹੋਵੇ। ਪਰ ਸਾਹਿਬ ਕਹਿਣ ਲੱਗੇ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਤੈਨੂੰ ਪਰਮੇਸ਼ਵਰ ਦਾ ਨਾਮ ਭੁੱਲਦਾ ਹੈ, ਇਹ ਬਾਦਸ਼ਾਹੀ ਵੀ ਕਿਸੇ ਕੰਮ ਨਹੀਂ।